ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਹੋਰ ਝੋਨੇ ਦਾ ਕੰਮ ਤਕਰੀਬਨ ਜਿਹੜੀ ਝੋਨੇ ਦੀ ਲਵਾਈ ਹੈ ਉਹਦਾ ਕੰਮ ਹੁਣ ਸਮਾਪਤ ਹੋ ਚੁੱਕਿਆ। ਜਿਹੜੇ ਮੱਕੀ ਵਾਲੇ ਜਾਂ ਮੂੰਗੀ ਵਾਲੇ ਹੈ ਉਹੀ ਕੋਈ ਰਹਿੰਦੀ ਹੈ ਝੋਨਾ ਲੱਗਣ ਵਾਲਾ। ਤਕਰੀਬਨ ਹੁਣ ਝੋਨਾ ਜਿਹੜਾ ਹੈ ਹੁਣ ਲੱਗ ਚੁੱਕਾ। ਸਾਉਣ ਦਾ ਮਹੀਨਾ ਚੱਲ ਰਿਹਾ ਅਤੇ ਖਾਸ ਕਰਕੇ ਜਦੋਂ ਸਾਉਣ ਭਾਦੋਂ ਦਾ ਮਹੀਨਾ ਆਉਂਦਾ ਤਾਂ ਉਸ ਟਾਈਮ ਹੀ ਜਿਹੜਾ ਝੋਨਾ ਉਹ ਅਸਲੀ ਆਪਣੇ ਪੂਰੇ ਜੋਬਨ 'ਤੇ ਹੁੰਦਾ, ਜਵਾਨੀ 'ਚ ਹੁੰਦਾ। ਅਤੇ ਜਿਹੜਾ ਮਾੜਾ ਮੋਟਾ ਕੋਈ ਕਸਰ ਰਹਿੰਦੀ ਹੁੰਦੀ ਹੈ, ਕੋਈ ਨਰਮ ਲੱਗਦਾ ਹੁੰਦਾ ਜਾਂ ਹੋਰ ਲੱਗਦਾ ਹੁੰਦਾ, ਤਾਂ ਉਹ ਇਹਨਾਂ ਦਿਨਾਂ ਵਿੱਚ ਆ ਕੇ ਜਿਹੜਾ ਝੋਨਾ ਉਹ ਪੂਰਾ ਫੱਬ ਜਾਂਦਾ। ਅਤੇ ਸਾਉਣ ਭਾਦੋਂ ਜਿਹੜਾ ਸਾਉਣ ਦੇ ਵਿੱਚ ਅਤੇ ਭਾਦੋਂ ਦੇ ਵਿੱਚ ਆ ਕੇ ਇੱਕ ਜਿਹੜੀ ਸਾਰਿਆਂ ਨਾਲੋਂ ਵਧੀਆ ਚੀਜ਼ ਹੁੰਦੀ ਹੈ ਝੋਨੇ ਲਈ, ਆ ਜਿਵੇਂ ਤੁਸੀਂ ਦੇਖ ਰਹੇ ਹੋ ਝੋਨੇ ਦੇ ਉੱਤੇ ਜਿਵੇਂ ਵੀ ਮੋਤੀ ਲੱਗੇ ਹੁੰਦੇ ਆ, ਜਿਹੜੀ ਇਹ ਤਰੇਲ ਪੈ ਰਹੀ ਹੈ, ਇਹ ਝੋਨੇ ਲਈ ਜਿਹੜੀ ਬਹੁਤ ਵਧੀਆ ਹੁੰਦੀ ਹੈ, ਲਾਭਦਾਇਕ ਹੁੰਦੀ ਹੈ ਇਹ। ਅਤੇ ਨਾਲੇ ਇੱਕ ਜਿਵੇਂ ਅੱਜ ਕੱਲ੍ਹ ਮੱਕੜੀ ਦਾ ਜਾਲਾ ਵੀ ਪੈਣਾ ਸ਼ੁਰੂ ਹੋ ਗਿਆ ਅਗੇਤੇ ਝੋਨੇ ਦੇ, ਤੁਸੀਂ ਜਿਵੇਂ ਆ ਦੇਖ ਰਹੇ ਆ, ਇਹ ਵੀ ਆਪਣਾ ਇੱਕ ਮਿੱਤਰ ਕੀੜਾ ਕਹਿ ਸਕਦੇ ਹਾਂ ਆਪਾਂ ਇਹਨੂੰ, ਆਪਣਾ ਜਿਹੜਾ ਬਹੁਤ ਮਦਦ ਕਰਦਾ ਇਹ। ਇਹ ਹੁਣ ਐਂ ਆ ਵੀ ਤੁਸੀਂ ਦੇਖ ਰਹੇ ਹੋਵੋਗੇ ਜਾਲੇ ਦਿਸ ਰਹੇ ਆ ਵੀ ਝੋਨੇ ਦੇ ਉੱਤੇ। ਸੋ ਦੋਸਤੋ, ਕੁਦਰਤ ਨੇ ਜਿਹੜਾ ਵੀ ਫਸਲ ਬਣਾਈ ਹੈ, ਜਿਹੜਾ ਉਹਦਾ ਟਾਈਮ ਹੁੰਦਾ ਹੈ, ਉਹਨੇ ਉਸ ਟਾਈਮ ਦੇ ਹਿਸਾਬ ਨਾਲ ਹੀ ਬਣਨਾ ਹੁੰਦਾ ਅਤੇ ਉਹਦੀ ਬਿਮਾਰੀਆਂ ਤੋਂ ਵੀ ਰੋਕਥਾਮ ਉਸ ਟਾਈਮ ਦੇ ਹਿਸਾਬ ਨਾਲ ਹੀ ਹੁੰਦੀ ਹੈ। ਅਤੇ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਵੀ ਝੋਨਾ ਸਾਡਾ ਨਰਮ ਰਹਿ ਗਿਆ ਜੀ, ਯੂਰੀਆ ਵੱਧ ਪਾ ਦਿਓ ਜੀ, ਆਹ ਪਾ ਦਿਓ ਜੀ, ਪਰ ਜਿੰਨੀ ਲੋੜ ਆ ਉਨੀ ਤਾਂ ਚਲੋ ਆਪਾਂ ਨੂੰ ਪਾਉਣੀ ਚਾਹੀਦੀ ਹੈ। ਪਰ ਜਦੋਂ ਸਮਾਂ ਉਹਦਾ ਆ ਜਾਂਦਾ ਤਾਂ ਉਹ ਸਮੇਂ 'ਤੇ ਆ ਕੇ ਇਹਨੇ ਕੁਦਰਤੀ ਹੈ ਵੀ ਆਪਣਾ ਪੂਰਾ ਜਿਹੜਾ ਜੋਬਨ 'ਤੇ ਉਹਨੇ ਆ ਜਾਣਾ ਅਤੇ ਸਹੀ ਹੋ ਜਾਣਾ। ਅਤੇ ਜਿਵੇਂ ਜਿਵੇਂ ਜਿਹੜੀ ਚੀਜ਼ ਦੀ ਉਹਨੂੰ ਲੋੜ ਹੁੰਦੀ ਆ ਉਹ ਉਹਨੂੰ ਮਿਲ ਜਾਂਦੀ ਹੈ। ਤੁਸੀਂ ਆਹ ਦੇਖੋ, ਹੁਣ ਤੁਸੀਂ ਕੈਮਰੇ ਦੇਖ ਰਹੇ ਆ ਅਤੇ ਜੇ ਲਾਈਵ ਇਹਨੂੰ ਜਿਵੇਂ ਅਸੀਂ ਹੁਣ ਬੈਠੇ ਦੇਖ ਰਹੇ ਹਾਂ ਅਤੇ ਇਹਦਾ ਜਿਹੜਾ ਨਜ਼ਾਰਾ ਉਹ ਮਹਿਸੂਸ ਕੀਤਾ ਜਾ ਸਕਦਾ ਵੀ ਕਿੰਨਾ ਵਧੀਆ ਇਹ ਦਿਸ ਰਿਹਾ, ਕਿੰਨਾ ਸੋਹਣਾ ਲੱਗ ਰਿਹਾ ਇਹ ਚੀਜ਼। ਉੱਧਰੋਂ ਸੂਰਜ ਅਤੇ ਨਾਲ ਇਹ ਜਿਹੜੇ ਐਂ ਲੱਗਦੇ ਆ ਜਿਵੇਂ ਮੋਤੀ ਹੀਰੇ ਐਂ ਝੋਨੇ ਦੇ ਜਿਹੜੇ ਫਸਲ ਦੇ ਉੱਤੇ ਹੈ ਲੱਗੇ ਹੁੰਦੇ ਆ। ਬਹੁਤ ਹੀ ਮਨਮੋਹਕ ਇੱਕ ਦ੍ਰਿਸ਼ ਹੁੰਦਾ ਇਹ। ਅਤੇ ਸ਼ਾਮ ਨੂੰ ਜ਼ਰੂਰ ਜਦੋਂ ਤੁਸੀਂ ਖੇਤਾਂ 'ਚ ਜਾਂਦੇ ਆ ਜਾ ਕੇ ਵੇਖਿਆ ਕਰੋ। ਆਹ ਦੇਖੋ ਵੀ ਕਿਸ ਤਰ੍ਹਾਂ ਐ ਟੋਪ ਦੇ ਉੱਤੇ ਜਿਹੜਾ ਜਮਾਂ ਲੱਗਾ ਹੋਇਆ ਅਤੇ ਉੱਤੇ ਇਹ ਜਿਹੜੀਆਂ ਮੱਕੜੀ ਦਾ ਜਾਲਾ ਪੈ ਜਾਂਦਾ। ਅਤੇ ਇਹ ਫਸਲ ਲਈ ਬਹੁਤ ਹੀ ਲਾਭਦਾਇਕ ਹੈ ਮੱਕੜੀ ਦਾ ਜਾਲਾ ਵੀ, ਪਲੱਸ ਜਿਹੜਾ ਇਹ ਆਪਣਾ ਤਰੇਲ ਪੈ ਰਹੀ ਹੈ, ਇਹ ਫਸਲਾਂ ਨੂੰ ਇੱਕ ਵਰਦਾਨ ਹੁੰਦੀ ਹੈ। ਇਹਦੇ ਨਾਲ ਜਿੰਨਾ ਵੀ ਕਮੀ ਪੇਸ਼ੀ ਹੈ ਕੋਈ ਤੱਤ ਦੀ ਜਾਂ ਹੋਰ ਸਾਰੀ ਇਹ ਪੂਰੀ ਕਰ ਦਿੰਦਾ ਅਤੇ ਬਹੁਤ ਵਧੀਆ ਹੁੰਦਾ ਫਸਲ ਲਈ ਜਿਹੜੀ ਇਹ ਤਰੇਲ ਪੈਂਦੀ ਹੈ ਅਤੇ ਪਲੱਸ ਜਿਹੜਾ ਮੱਕੜੀ ਦਾ ਜਾਲਾ। ਅਤੇ ਬਾਕੀ ਤੁਹਾਨੂੰ ਆ ਜਾਨਵਰਾਂ ਦੀਆਂ ਆਵਾਜ਼ਾਂ ਵੀ ਸੁਣ ਰਹੀਆਂ ਹੋਣਗੀਆਂ। ਇਹ ਜਿਹੜਾ ਝੋਨਾ ਇਹ ਪੀ ਆਰ ਇੱਕ ਸੌ ਚੌਦਾਂ, ਆਪਾਂ ਪਹਿਲਾਂ ਵੀ ਕਈ ਵਾਰੀ ਇਹਦੇ ਬਾਰੇ ਗੱਲ ਕੀਤੀ ਹੈ। ਅਤੇ ਇਧਰ ਨਾਲ ਹੀ ਇਹ ਆਪਣਾ ਹੈਗਾ ਇੱਕ ਸੌ ਛੱਬੀ, ਇਹਨੂੰ ਹਜੇ ਲਾਏ ਨੂੰ ਹਫ਼ਤਾ ਇੱਕ ਹਫ਼ਤਾ ਤੋਂ ਵੀ ਘੱਟ ਹੀ ਹੋਏ ਆ, ਹੁਣ ਚੱਲ ਪਿਆ ਵੀ ਵੈਸੇ। ਅਤੇ ਬਾਕੀ ਜਿਹੜਾ ਇਹ ਝੋਨਾ ਇੱਕ ਸੌ ਛੱਬੀ ਆ ਅਤੇ ਪੀ ਆਰ ਇੱਕ ਸੌ ਚੌਦਾਂ, ਇਹਨਾਂ ਦਾ ਘੱਟੋ ਘੱਟ ਚਾਲੀ ਦਿਨ ਦਾ ਡਿਫਰੈਂਸ ਆ ਲਾਉਣ ਦਾ। ਅਤੇ ਪਰ ਝਾੜ ਦੇ ਵਿੱਚ ਤਾਂ ਪੀ ਆਰ ਇੱਕ ਸੌ ਛੱਬੀ ਤੁਹਾਨੂੰ ਪਤਾ ਹੀ ਆ ਵੀ ਇਹ ਟੌਪ 'ਤੇ ਹੀ ਰਹਿਣਾ ਇਹਨੇ ਫਿਰ ਵੀ। ਅਤੇ ਚਲੋ ਇਹ ਇਹਦੀ ਆਪਦੀ ਮਹੱਤਤਾ ਪੀ ਆਰ ਇੱਕ ਸੌ ਚੌਦਾਂ ਦੀ ਅਤੇ ਇੱਕ ਸੌ ਛੱਬੀ ਦੀ, ਜਿਹਦੇ ਬਾਰੇ ਆਪਾਂ ਕਾਫੀ ਪਹਿਲਾਂ ਵੀ ਗੱਲਬਾਤ ਕਰ ਚੁੱਕੇ ਹਾਂ। ਅੱਜ ਦੀ ਜਿਹੜੀ ਵੀਡੀਓ ਸੀ ਆਪਣਾ ਤੁਹਾਨੂੰ ਦਿਖਾਉਣ ਦਾ ਸੀਗਾ ਵੀ ਸ਼ਾਮ ਨੂੰ ਆ ਕੇ ਆਹ ਨਜ਼ਾਰਾ ਤੁਸੀਂ ਦੇਖੋ ਵੀ ਕਿੰਨਾ ਬਹੁਤ ਸੋਹਣਾ ਨਜ਼ਾਰਾ ਇਹ। ਅਤੇ ਸੂਰਜ ਜਦੋਂ ਐਂ ਉੱਧਰ ਡੁੱਬਦਾ ਅਤੇ ਕਿੱਡਾ ਵਧੀਆ ਇਹ ਲੱਗਦਾ ਅਤੇ ਫਸਲ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਸੋ ਦੋਸਤੋ, thank you, ਧੰਨਵਾਦ।